ਨਵਦੀਪ, ਨਵਦੀਪ।
ਹਾਂਜੀ।
ਤਾਂ ਉੱਠ ਹਾਂ, ਟਾਈਮ ਵੇਖ ਕਿੰਨਾ ਹੋ ਗਿਆ ਤੇ ਤੂੰ ਅਜੇ ਤੱਕ ਸੁੱਤੀ ਏ।
ਦੱਸੋ। ਕਿਉਂ, ਕੀ ਹੋਇਆ ਵਾ?
ਬਾਹਰ ਵੇਖ ਸਹੀ, ਧੁੱਪ ਕਿੰਨੀ ਨਿਕਲ ਆਈ ਏ, 9 ਤੋਂ ਤਾਂ ਟਾਈਮ ਹੋਣ ਡਿਆ ਏ। ਤੂੰ ਨਾ ਮੰਮੀ ਨਾਲ ਕੋਈ ਕੰਮ ਕੁੰਮ ਕਰਾਇਆ ਕਰ।
ਪਿੰਦਰ, ਮੈਂ ਨਾ ਗਈ ਸੀ ਰਸੋਈ ਵਿੱਚ ਤੇ ਮੈਨੂੰ ਕੁਝ ਸਮਝ ਹੀ ਨਹੀਂ ਲੱਗੀ ਵੀ ਕੀ ਕਰਾਂ ਤੇ ਕੀ ਨਾ ਕਰਾਂ, ਤੇ ਫਿਰ ਮੈਂ ਨਹਾ ਧੋ ਕੇ ਤੇ ਮੈਂ ਇੱਥੇ ਲੰਮੇ ਪੈ ਗਈ ਤੇ ਮੈਨੂੰ ਨੀਂਦ ਆ ਗਈ।
ਸਮਝ ਕਿਉਂ ਨਹੀਂ ਲੱਗੀ? ਸਾਰੀਆਂ ਚੀਜ਼ਾਂ ਸਾਹਮਣੇ ਪਈਆਂ ਨੇ।
ਮੈਨੂੰ ਪਤਾ ਨਹੀਂ ਲੱਗਾ ਕੀ ਕਰਾਂ ਤੇ ਕੀ ਨਾ ਕਰਾਂ। ਤੁਹਾਨੂੰ ਪਤਾ ਮੰਮੀ ਤੇ ਮੇਰੇ ਨਾਲ ਚੰਗੀ ਤਰ੍ਹਾਂ ਬੋਲਦੇ ਨਹੀਂ ਆ।
ਤੂੰ ਪੁੱਛ ਲਿਆ ਕਰ।
ਉਹਨਾਂ ਨੇ ਕਿਹੜਾ ਮੈਨੂੰ ਕੁਝ ਦੱਸਣਾ ਹੁੰਦਾ ਵਾ, ਸਗੋਂ ਮੈਨੂੰ ਚਾਰ ਗੱਲਾਂ ਸੁਣਾਉਂਦੇ ਹੀ ਆ।
ਚੱਲ ਤੂੰ ਇਦਾਂ ਕਰੀ, ਹੁਣ ਨਾ ਮੰਮੀ ਗਏ ਮੇਰੇ ਹਿਸਾਬ ਨਾਲ ਆਉਣੇ, ਤੂੰ ਜਾ ਕੇ ਲਾਗੇ ਖਲੋ ਖਲਾ ਕੇ ਵੇਖ ਵੀ ਕਿੱਦਾਂ ਕਰਨ ਦੇ ਨੇ, ਕਿਹੜੀ ਚੀਜ਼ ਕਿੱਥੇ ਪਈ ਹੈ, ਆਪੇ ਤੈਨੂੰ ਸਮਝ ਆ ਜਾਣੀ ਹੈ।
ਉਹ ਕੰਮ ਤੇ ਮੈਨੂੰ ਸਾਰਾ ਕਰਨਾ ਆਉਂਦਾ ਵਾ, ਪਰ ਇਹ ਕਿ ਮੈਨੂੰ ਮੰਮੀ ਦਾ ਨਾ ਮੰਮੀ ਫਿਰ ਬੋਲਦੇ ਹੋਰ ਤਰ੍ਹਾਂ, ਮੈਨੂੰ ਫਿਰ ਗੁੱਸਾ ਜਿਹਾ ਚੜ ਜਾਂਦਾ ਵਾ।
ਤੂੰ ਪਤਾ ਕੀ ਕਰੀ, ਕੱਲ ਤੋਂ ਸਵੇਰੇ ਉੱਠੀ ਟਾਈਮ ਨਾਲ ਉੱਠੀ। ਤੂੰ ਪਤਾ ਕੀ ਕਰੀ, ਕੱਲ ਨੂੰ ਉੱਠੀ ਟਾਈਮ ਨਾਲ, ਆਪਣਾ ਝਾੜੂ ਪੋਚਾ ਕੀਤਾ ਤੇ ਚਾਹ ਚੂ ਬਣਾਈ, ਸਵੇਰੇ ਮੁੜ ਕੇ ਰੋਟੀ ਵਾਲਾ ਕੰਮ ਕਰ ਲਿਆ। ਆਪੇ ਤੈਨੂੰ ਕੁਝ ਕਹਿਣਾ ਹੀ ਨਹੀਂ ਉਹਨਾਂ। ਉਹਨਾਂ ਆਖਣਾ ਵੀ ਸਗੋਂ ਕੰਮ ਸਾਰਾ ਕਰਦੀ ਏ। ਉਹਨਾਂ ਨੂੰ ਵਿੱਚੋਂ ਇਹ ਹੈ ਵੀ ਤਗੜੇ ਘਰ ਦੀ ਏ, ਖਰੇ ਨੂੰ ਕੁਝ ਕਰਨਾ ਨਹੀਂ ਆਉਂਦਾ।
ਕੋਈ ਨਹੀਂ ਪਿੰਦਰ, ਮੈਂ ਹੁਣੇ ਜਾਂਦੀ ਉਹਨਾਂ ਕੋਲ।
ਆਹੋ, ਜਾ ਜਾ।
ਪਰ ਤੁਸੀਂ ਵੀ ਮੰਮੀ ਨੂੰ ਮਾੜਾ ਜਿਹਾ ਸਮਝਾ ਦਿਓ ਨਾ ਵੀ ਐਵੇਂ ਨਾ ਮੈਨੂੰ ਲਾ ਲਾ ਕੇ ਗੱਲਾਂ ਕਰਦੇ ਰਿਹਾ ਕਰਨ।
ਨਹੀਂ ਨਵਦੀਪ, ਉਦਾਂ ਨਾ ਤੈਨੂੰ ਲੱਗਦਾ ਜ਼ਿਆਦਾ, ਮੰਮੀ ਦਾ ਨਾ ਥੋੜਾ ਸੁਭਾਅ ਹੀ ਇਦਾਂ ਦਾ ਵਾ, ਦਿਲ ਦੇ ਬੜੇ ਚੰਗੇ ਨੇ।
ਠੀਕ ਆ।
ਮੈਨੂੰ ਤੇ ਇੱਕੋ ਟੈਨਸ਼ਨ ਲੱਗੀ ਰਹਿੰਦੀ ਏ, ਇਹਨਾਂ ਦੇ ਆਪਸ 'ਚ ਬਣੇਗੀ ਕਿੱਦਾਂ?
ਮੰਮੀ, ਦੱਸੋ ਕਿਹੜਾ ਕੰਮ ਕਰਨਾ ਵਾ?
ਨੀ ਤੂੰ ਨਿਆਣੀ ਆ, ਤੈਨੂੰ ਨੀ ਪਤਾ ਕਿਹੜਾ ਕੰਮ ਕਰਨਾ ਤੇ ਕਿਹੜਾ ਨਹੀਂ ਕਰਨਾ? ਨਾ ਪਿੱਛੇ ਕਦੀ ਕੰਮ ਨਹੀਂ ਕੀਤਾ ਤੂੰ।
ਮੰਮੀ ਜੀ, ਕੰਮ ਤੇ ਮੈਂ ਸਾਰਾ ਕੀਤਾ, ਮੈਨੂੰ ਦੱਸੋ, ਮੈਨੂੰ ਸਮਝ ਨਹੀਂ ਲੱਗਣ ਦੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਇਹਦੇ ਵਿੱਚ ਸਮਝਣ ਵਾਲੀ ਕਿਹੜੀ ਗੱਲ ਆ? ਹੈ ਆ ਰੋਟੀ ਪਾਣੀ ਪਕਾਉਣਾ, ਸਫਾਈਆਂ ਕਰਨੀਆਂ ਵਾ ਤੇ ਪੋਚੇ ਲਾਉਣੇ ਆ, ਹੋਰ ਇਹ ਚ ਸਮਝਣ ਵਾਲੀ ਕਿਹੜੀ ਗੱਲ ਵਾ? ਹੈ ਇੱਥੇ ਵੀ ਉਦਾਂ ਹੀ ਕੰਮ ਕਰਨਾ ਵਾ ਜਿੱਦਾਂ ਆਪਣੇ ਪੇਕੇ ਕਰਦੀ ਆਈ ਆ, ਇੱਥੇ ਕਿਹੜਾ ਕੋਈ ਹੋਰ ਕਰਨਾ ਵਾ? ਠੀਕ ਆ ਨਾ? ਤੇ ਮੇਰੀ ਗੱਲ ਸੁਣ, ਆ ਫਰਿੱਜ 'ਚ ਸਬਜ਼ੀ ਪਈ ਆ, ਕੱਟ ਕੇ ਨਾ ਉਹ ਬਣਾ ਲਾ ਤੇ ਆਟਾ ਗੁੰਨ ਕੇ ਤੇ ਫੁਲਕੇ ਲਾ ਲਾ ਨਾਲ, ਤੇ ਦਹੀਂ ਵੀ ਹੈਗਾ ਵਾ ਤੇ ਦਹੀਂ 'ਚ ਪਕੌੜੀਆਂ ਪਾ ਲਈ, ਠੀਕ ਵਾ ਨਾ?
ਹਾਂਜੀ। ਠੀਕ। ਕੋਈ ਨਹੀਂ, ਠੀਕ ਆ।
ਆਹੋ, ਪਿੰਦਰ ਦਹੀਂ ਤੋਂ ਬਿਨਾਂ ਰੋਟੀ ਨੀ ਗਾ ਖਾਂਦਾ।
ਕੋਈ ਨਹੀਂ, ਠੀਕ ਆ।
ਆਹੋ, ਤੇ ਸਬਜ਼ੀ ਜਰਾ ਵਧੀਆ ਜੀ ਐਂ ਬਣਾਈ ਮਸਾਲੇਦਾਰ, ਇਹ ਫਿੱਕੀ ਫੁੱਕੀ ਪਸੰਦ ਨਹੀਂ ਉਹ ਕਰਦੇ। ਆਹੋ, ਇਹਨੇ ਚੁੱਕ ਕੇ ਥਾਲੀ ਚੋਂ ਬਾਹਰ ਮਾਰਨੀ ਕੌਲੀ ਜੇ ਕਿਤੇ ਸਬਜ਼ੀ ਤੇਰੀ ਫਿੱਕੀ ਹੋਈ ਤੇ।
ਕੋਈ ਨਹੀਂ, ਠੀਕ ਆ।
ਠੀਕ ਆ ਨਾ?
ਕੋਈ ਨਹੀਂ, ਮੈਂ ਕਰ ਲੈਂਦੀ ਸਾਰਾ ਕੰਮ।
ਆਹੋ, ਉਹਦਾ ਝਾੜੂ ਮੈਂ ਵਿਹੜੇ ਚ ਲਾਤਾ ਵਾ।
ਕੋਈ ਨਹੀਂ, ਮੈਂ ਅੰਦਰਾਂ ਚ ਕਰ ਲਾਂਗੀ ਆ ਕੰਮ ਕਰਕੇ।
ਹਾਂ, ਅੰਦਰਾਂ ਚ ਕਰ ਲਾ ਤੇ ਕੱਲ ਤੋਂ ਟਾਈਮ ਨਾਲ ਉੱਠੀ ਤੇ ਟਾਈਮ ਨਾਲ ਕੰਮ ਨਿਬੇੜੀ ਸਾਰੇ, ਠੀਕ ਆ ਨਾ?
ਹਾਂਜੀ, ਠੀਕ ਆ।
ਮੁੜ ਕੇ ਧੁੱਪ ਚੜ ਜੇ ਤੇ ਮੁੜ ਕੇ ਕਿਹੜਾ ਜੀ ਕਰਦਾ ਕਰਨ ਨੂੰ।
ਤੇ ਹੁਣ ਆ ਵੇਖ ਲਾ, ਉਹ ਰਸੋਈ ਆ, ਇੱਥੇ ਹੀ ਆਟਾ, ਇੱਥੇ ਹੀ ਦਾਲਾਂ, ਇੱਥੇ ਹੀ ਸਭ ਕੁਝ ਵਾ।
ਕੋਈ ਨਹੀਂ, ਠੀਕ ਆ।
ਠੀਕ ਆ ਨਾ?
ਹਾਂਜੀ।
ਹੁਣ ਕਰ ਲਾ ਆਪਣੇ ਤਰੀਕੇ ਨਾਲ।
ਠੀਕ।
ਤੇ ਜਦੋਂ ਰੋਟੀ ਪੱਕ ਜੂਗੀ, ਮੈਨੂੰ ਦੱਸ ਦੀ, ਫੜਾ ਦੂੰਗੀ ਮੈਂ।
ਕੋਈ ਨਹੀਂ, ਦੱਸ ਦਾਂਗੀ।
ਹੋ ਵਾਹਿਗੁਰੂ। ਦੇਖੋ ਦੁਨੀਆ ਦੇ ਕਿਹੋ ਕਿਹੋ ਜਿਹੇ ਕੰਮ ਹੋਣ ਡੇ ਆ ਹੈ, ਸਮਝ ਨਹੀਂ ਆਉਂਦੀ ਪਾਣੀ ਦੁਨੀਆ ਦਾ ਕੀ ਬਣਨਾ ਵਾ।
ਆ ਦੁਨੀਆ ਦੀ ਛੱਡੋ, ਠੀਕ ਆ ਨਾ? ਤੇ ਮੇਰੀ ਗੱਲ ਸੁਣੋ ਪਹਿਲਾਂ।
ਦੱਸ।
ਤੁਸੀਂ ਮੈਨੂੰ ਸਵੇਰੇ ਕਹਿਣ ਡੇ ਸੀ ਨਾ ਵੀ ਰੌਲਾ ਨਾ ਪਾ।
ਆਹੋ। ਹਾਂ।
ਨਾ ਰੌਲਾ ਕਿੱਦਾਂ ਨਾ ਪਾਵਾਂ ਹੈ? ਹੁਣ ਰੌਲਾ ਪਾਇਆ ਵਾ ਤੇ ਹੁਣ ਮਹਾਰਾਣੀ ਉੱਠ ਕੇ ਗਈ ਆ ਰਸੋਈ ਦੇ ਵਿੱਚ, ਠੀਕ ਆ ਨਾ? ਮੈਨੂੰ ਜਾ ਕੇ ਆਂਦੀ, ਮੰਮੀ ਜੀ, ਮੈਂ ਕੀ ਕਰਾਂ? ਮੈਂ ਤੈਨੂੰ ਨਹੀਂ ਪਤਾ ਵੀ ਰਸੋਈ 'ਚ ਕਿਹੜਾ ਕੰਮ ਕਰੀਦਾ ਵਾ? ਨਾ ਤੇਰੀ ਮਾਂ ਨੇ ਨਹੀਂ ਸਿਖਾ ਲਿਆ? ਮੇਰੇ ਕੋਲ ਤਾਂ ਫਿਰ ਜੋ ਕੁਛ ਹੋਇਆ ਮੈਂ ਤੇ ਕੀਤਾ ਫਿਰ।
ਮੇਰੀ ਗੱਲ ਸੁਣ ਲਾ, ਜੋ ਆਪਣੇ ਕੰਮੀ ਲੱਗ ਗਈ ਆ ਨਾ ਤੇ ਬਹੁਤੀ ਪ੍ਰਧਾਨਗੀ ਨਾ ਖਿਲਾਰੀ ਉਸੇ ਤੈਨੂੰ ਮਸਾਂ ਗੱਲ।
ਮੈਂ ਕਾਹਦੀ ਪ੍ਰਧਾਨਗੀ ਖਿਲਾਰਨੀ ਆ?
ਚਲਦੇ ਚਲਦੇ ਕੰਮ 'ਚ ਗਿੱਡੀ ਨਹੀਂ ਪਾਈ ਦੀ ਹੁੰਦੀ।
ਮੈਂ ਤਾਂ ਉਸ ਵੇਲੇ ਕਹਿਤਾ ਕਿ ਫ੍ਰਿਜ 'ਚ ਸਬਜ਼ੀ ਪਈ ਆ, ਕੱਢ ਕੇ ਕੱਟ ਕੇ ਬਣਾ ਲਾ ਤੇ ਆਟਾ ਗੁੰਨ ਤੇ ਫੁਲਕੇ ਲਾ ਲਾ, ਹੋਰ ਇੱਥੇ ਕੀ ਕਰਨਾ ਵਾ?
ਇੱਕ ਗੱਲ ਹੋਰ ਸੁਣ ਲਾ, ਇਸ ਤਰ੍ਹਾਂ ਦਾ ਰੋਟੀ ਪਾਣੀ ਬਣਾਉਂਗੀ ਨਾ, ਚੁੱਪ ਆ ਕੇ ਤੇ ਖਾ ਲਈ, ਨੁਕਸ ਬਿੱਲੀਆਂ ਨਾ ਕਰੀ। ਤੈਨੂੰ ਮੈਂ ਦੱਸਾਂ ਗੱਲ, ਬਣਿਆ ਬਣਿਆ ਕੰਮ ਸਾਰਾ ਫੇਰ ਖਰਾਬ ਹੋ ਜਾਣਾ ਹੀ।
ਨੁਕਸ ਬਿੱਲੀਆਂ ਮੈਂ ਕਦੀਆਂ ਕਰਨੀਆਂ, ਪਰ ਮੈਂ ਇੱਕ ਗੱਲ ਚੰਗੀ ਤਰ੍ਹਾਂ ਸਮਝਾਈ ਉਹਨੂੰ, ਮੈਂ ਲੂਣ ਮਿਰਚ ਦੀ ਕਮੀ ਨਹੀਂ ਹੋਣੀ ਚਾਹੀਦੀ ਸਬਜ਼ੀ ਵਿੱਚ। ਪਿੰਦਰ ਨਾ ਚੁੱਕ ਕੇ ਥਾਲੀ ਚੋਂ ਮਾਰਦਾ ਹੁੰਦਾ ਕੌਲੀ ਬਾਹਰ। ਤੇ ਨਾਲੇ ਮੈਂ ਕਿਹਾ ਦਹੀਂ ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਤੇ ਦਹੀਂ ਵਿੱਚ ਪਕੌੜੀਆਂ ਪਾ ਕੇ ਲਿਆਈ। ਮੈਂ ਚੰਗੀ ਤਰ੍ਹਾਂ ਤੋਤੇ ਵਾਂਗੂ ਰਟਾਈ ਆ ਉਹਨੂੰ, ਤੇ ਜੇ ਹੁਣ ਗਲਤੀ ਕਰੂਗੀ ਨਾ, ਹੁਣ ਮੇਰਾ ਕਸੂਰ ਕੋਈ ਨਹੀਂ ਫਿਰ।
ਮੇਰੇ ਤਾਂ ਮੈਂ ਕੀ ਤੈਨੂੰ ਕਹਿਣ ਡਿਆ ਵਾਂ, ਤੂੰ ਹੁਣ ਕੋਈ ਨਾ ਗੱਲ ਕਰੀ ਮਾੜੀ ਚੰਗੀ।
ਮੈਂ ਕਾਹਦੀ ਮਾੜੀ ਚੰਗੀ ਕਰਨੀ ਆ? ਮੇਰੇ ਵਾਸਤੇ ਤੇ ਹੋ ਗਿਆ ਵਧੀਆ, ਮੈਂ ਫ੍ਰੀ ਹੋ ਗਈ ਆ, ਮੈਂ ਮਜ਼ੇ ਨਾਲ ਕਰੂੰਗੀ ਐਸ਼।
ਤੂੰ ਹੁਣ ਨਾ ਦੋ ਟਾਈਮ ਗੁਰਦੁਆਰੇ ਜਾਇਆ ਕਰ, ਵਾਹਿਗੁਰੂ ਵਾਹਿਗੁਰੂ ਕਰਨ ਦਾ ਤੇਰਾ ਟਾਈਮ ਹੁਣ, ਠੀਕ ਨੀ? ਤੇ ਨਾਲੇ ਨਾ ਇਹਨੂੰ ਸੈੱਟ ਰੱਖੀ ਹੁਣ।
ਚਲੋ ਕੋਈ ਨਹੀਂ। ਮੇਰਾ ਸੈੱਟ ਹੀ ਆ।
ਆਹੋ।
ਬਹੁਤੀਆਂ ਗੱਲਾਂ ਨਾ ਕਰਿਆ ਕਰੋ ਮੇਰੇ ਨਾਲ।
ਬਣੀ ਬਣੀ ਕਹਾਣੀ ਨਾ ਖਰਾਬ ਕਰਦੀ ਸਾਰੀ, ਤੇ ਮੈਂ ਦੱਸਾਂ ਗੱਲ।
ਕਹਾਣੀ ਨਾ ਖਰਾਬ ਕਰਦੀ, ਐਵੇਂ ਮੇਰੇ ਪੇਸ਼ ਹੀ ਪਏ ਰਹਿੰਦੇ ਜਦੋਂ ਨਹੀਂ ਉਦੋਂ। ਆਣ ਕੇ ਚੰਗੀ ਭਲੀ ਗੱਲ ਦੱਸੀ ਆ, ਤਾਂ ਹੀ ਕਹਿ ਛੱਡੋ ਤੂੰ ਵਧੀਆ ਕੀਤਾ ਤੂੰ, ਹੈ? ਕਦੀ ਤੇ ਕਹਿ ਦੋ ਵੀ ਚੰਗਾ ਕਰਨੀ ਆ।
ਉਹ ਤੇ ਵਧੀਆ ਕੀਤਾ, ਪਰ ਨਾ ਲੁਤਰੋ ਘੱਟ ਫੇਰੀ ਹੁਣ।
ਮੇਰੀ ਲੁਤਰੋ ਘੱਟ ਹੀ ਆ, ਹਾਂ, ਕੰਮ ਵਾਸਤੇ ਹੀ ਚੱਲਦੀ ਆ।
ਕੰਮ ਵਾਸਤੇ ਚੱਲਦੀ ਆ, ਮਰਦੀ ਵੱਡੀ ਸਿਆਣੀ ਆਈ ਐ।
ਕੋਈ ਨਹੀਂ, ਇੱਥੋਂ ਗੱਡੀ ਤੇ ਚੱਲ ਜਾਂਗੇ, ਮੈਂ ਆ ਗਿਆ ਮੋਟਰਸਾਈਕਲ ਤੇ ਬਸ। ਚੰਗਾ ਚੰਗਾ।
ਇੱਧਰ ਆਓ, ਕਿੱਧਰ ਮੂੰਹ ਚੁੱਕਿਆ ਵਾ? ਇੱਧਰ ਗੱਲ ਸੁਣ।
ਦੱਸੋ।
ਉਹ ਤੇਰਾ ਵਿਆਹ ਹੋਇਆ ਵਾ, ਤੇਰੇ ਮਾਂ ਨਾਲ ਘਰ ਰਿਹਾ ਕਰ ਹੁਣ, ਪਹਿਲੇ ਕੰਮ ਛੱਡ ਦੇ, ਤੇਰੇ ਮੈਂ ਦੱਸਾਂ ਗੱਲ।
ਉਹ ਡੈਡੀ, ਮੁੰਡੇ ਫੋਨ ਕਰਨ ਦੇ, ਚੱਲੇ ਆ ਕਿਤੇ ਮਾੜਾ ਜਿਹਾ। ਕੰਮ ਜਿਹਾ ਪੈ ਗਿਆ।
ਮੁੰਡੇ ਫੋਨ ਕਰਨ ਦੇ ਕਹਿ, ਹੁਣ ਪਹਿਲੇ ਵਾਲੇ ਕੰਮ ਹੈ ਨਹੀਂਗੇ, ਹੁਣ ਮੈਂ ਲੰਡਾ ਛੜਾ ਨਹੀਂਗਾ।
ਉਹ ਲੈ ਦੱਸ, ਹੁਣ ਕਿਸੇ ਨਾਲ ਕੰਮ ਤੇ ਜਾਣਾ ਹੀ ਪੈਂਦਾ ਨਾ।
ਜਾਣਾ ਪੈਂਦਾ ਵਾ ਕੰਮ ਤੇ।
ਅੱਧੀ ਜ਼ਬਾਨ ਨਾਲ ਆਖਾਂ ਨਾ, ਅਗਲੇ ਰਾਤ ਹੀ ਭੱਜੇ ਆਉਂਦੇ ਨੇ।
ਮਹਾ ਮਹਾ ਤੇਰਾ ਵਿਆਹ ਹੋਇਆ, ਮੇਰੀ ਸੁਣ ਲੈ ਗੱਲ, ਜੇ ਕੋਈ ਮਾੜੀ ਚੰਗੀ ਗੱਲ ਕੁੜੀ ਨੇ ਸੁਣ ਲਈ ਨਾ ਤੇ ਚੱਲ ਗਈ ਤੇ ਮੁੜ ਕੇ ਨਹੀਂ ਨਹੁੰ ਕਿਤੇ ਆਣਨਾ।
ਉਹ ਡੈਡੀ, ਉਹ ਨਹੀਂ ਜਾਂਦੀ।
ਉਹ ਨਹੀਂ ਜਾਂਦੀ ਇੱਥੇ, ਤੈਨੂੰ ਉਹਨੇ ਦੱਸ ਕੇ ਜਾਣਾ ਵਾ ਤੈਨੂੰ।
ਉਹ ਤੁਸੀਂ ਉਹਦੀ ਫਿਕਰ ਨਾ ਕਰੋ ਬਸ। ਐਵੇਂ ਤੁਸੀਂ ਨਾ ਮੇਰੇ ਦੁਆਲੇ ਹੋਏ ਰਹਿੰਦੇ, ਜੇ ਉਹਨੇ ਸੁਣ ਲਿਆ ਤਾਂ ਫੇਰ?
ਮੈਂ ਤਾਂ ਕਹਿਣਾ ਜਦੋਂ ਸੁਣੇ ਤੇਰੇ ਸਿਰ 'ਚ ਪਵੇ ਸਵਾਹ ਤੇਰੇ।
ਚਲੋ ਠੀਕ ਆ।
ਕਰਦਾ ਕੀ ਫਿਰ? ਅਰਮਾਨ ਨਾਲ ਘਰ ਬਹਿ ਇੱਥੇ। ਚੱਲਿਆ ਵਾਂ ਮੁੰਡੇ ਦੇ ਨਾਲ।
ਮੇਰੀ ਸੁਣ ਲਓ।
ਓ ਜਾ, ਮੇਰੀ ਗੱਲ ਸੁਣ, ਉਹ ਕੋਈ ਬੰਨੇ ਬੁੰਨੇ ਵੱਢ, ਸਾਰੇ ਲੋਕਾਂ ਨੇ ਸਾਫ਼ ਕਰ ਲਏ ਆ। ਇੰਨਾ ਵੱਟਾਂ ਤੇ ਗੰਦ ਚੜ੍ਹਿਆ ਵਾ ਤੇ ਤੂੰ ਫੇਰ ਮੋਟਰਸਾਈਕਲ ਚੁੱਕਿਆ, ਮੂੰਹ ਚੱਲਿਆ ਉਧਰ ਨੂੰ।
ਮੇਰੇ ਕੋਲ ਤਾਂ ਨਹੀਂ ਵੱਢੇ ਜਾਂਦੇ।
ਤੇਰੇ ਕੋਲ ਵੱਢੇ ਜਾਂਦੇ, ਫਿਰਿਆ ਜਾਂਦਾ ਤੇਰੇ ਕੋਲ। ਕੰਮ ਜੋ ਅੱਗੇ ਬੜਾ ਸੋਹਣਾ ਕੀਤਾ ਤੂੰ।
ਮੈਂ ਚੱਲਿਆ ਜੇ, ਐਵੇਂ ਘਰ ਚ ਲੜਾਈ ਨਾ ਪਾਇਓ ਹੁਣ।
ਲੜਾਈ ਨਾ ਪਾਇਓ।
ਆਏ ਨਾ ਮੈਂ 2-3 ਘੰਟਿਆਂ ਤੱਕ।
ਕਿਤੇ ਛਿੱਤਰ ਖਾਵੇਂਗਾ ਨਾ, ਪਤਾ ਫੇਰ ਲੱਗਣਾ ਤੇਰਾ। ਮੈਂ ਨਹੀਂ ਮਗਰ ਤੇਰੇ ਆਉਣਾ।
ਮੈਂ ਤਿਆਰ ਵੀ ਹੋ ਗਈ ਆਂ ਤੇ ਪਿੰਦਰ ਹਾਲੇ ਤੱਕ ਨਹੀਂ ਆਏ ਹੈਗੇ। ਵੇਖ ਕੇ ਆਵਾਂ ਭਲਾ।
ਹਾਏ ਹਾਏ, ਆਹ ਕੌਣ ਆ ਸਾਡੇ ਕੋਠੇ ਤੇ? ਇਹ ਵਾਲ ਖੁੱਲ੍ਹੇ ਛੱਡੇ ਆ। ਹਾਏ ਹਾਏ, ਨੀ ਲੋਹੜਾ ਪੈ ਜੇ, ਇਹ ਤੇ ਨਵ ਵਾ, ਇਹਦਾ ਬੇੜਾ ਗਰਕ ਜੇ, ਲੱਗੀ ਸਾਡੀ ਇੱਜ਼ਤ ਦਾ ਫਲੂਦਾ ਕੱਢਣ। ਇਹਨੂੰ ਮੈਂ ਦੱਸਦੀ ਆ ਪਤਾ। ਵੇਖਾਂ ਕਿੱਦਾਂ ਵਾਲ ਖੁੱਲ੍ਹੇ ਛੱਡ ਕੇ ਤੇ ਤਾਂਹ ਚੜ੍ਹੀ ਆ, ਜਿੱਦਾਂ ਸ਼ੂਟਿੰਗ ਹੋਣ ਲੱਗੀ ਹੁੰਦੀ ਇਹਦੀ। ਇਹਨੂੰ ਤਾਂ ਮੈਂ ਦੱਸਦੀ ਆ ਨਾ ਪਤਾ ਜਰਾ ਕੁ ਚੰਗੀ ਤਰ੍ਹਾਂ।
ਮੈਨੂੰ ਆਂਹਦੇ ਸੀ ਕਿ ਤੂੰ ਤਿਆਰ ਹੋ ਤੇ ਮੈਂ 5 ਮਿੰਟਾਂ ਚ ਆ ਗਿਆ। ਕਿੰਨਾ ਟਾਈਮ ਹੋ ਗਿਆ ਵਾ, ਹਾਲੇ ਤੱਕ ਆਏ ਨਹੀਂ ਆ।
ਹਾਏ ਹਾਏ, ਨੀ ਆ ਜਾ ਹੋਣੀਏ, ਆ ਜਾ ਥੱਲੇ।
ਕੀ ਹੋਇਆ ਮੰਮੀ? ਪਿੰਦਰ ਕਿੱਥੇ ਆ?
ਨਹੀਂ, ਆਹ ਕੀ ਲੱਛਣ ਕਰਦੀ ਫਿਰਨ ਡਈ ਆ, ਹੈਂ?
ਕਿਉਂ ਮੰਮੀ?
ਟੰਮਣੇ ਤੇ ਚੜ੍ਹ ਚੜ੍ਹ ਲੋਕਾਂ ਨੂੰ ਵਿਖਾਲਣ ਡਈ ਆ। ਹੱਦ ਹੋ ਗਈ ਤੇਰੇ ਵਾਲੀ। ਨੀ ਸਾਡਾ ਤੇ ਅੱਗੇ ਕੱਖ ਨਹੀਂ ਰਿਹਾ ਹੋਣੀਏ, ਪਿੰਡ ਸਾਰੇ ਚ ਜਲੂਸ ਨਿਕਲ ਗਿਆ ਸਾਡਾ। ਕੀ ਕਰਾਂਗੇ ਆਪਾਂ? ਕਿੱਥੇ ਨੱਕ ਦੇਣਾ ਈ ਮੈਂ, ਹੈਂ? ਆਹ ਦੱਸ ਮੈਨੂੰ, ਤੇ ਆਹ ਕੱਪੜੇ ਪਾਏ ਬੜੇ ਸੋਹਣੇ ਲੱਗਦੇ ਆ।
ਤੇ ਮੰਮੀ, ਮਾੜਾ ਕੀ ਇਹਨਾਂ 'ਚ?
ਨਾ ਮਾੜਾ ਕੀ ਤੇ ਚੰਗਾ ਵੀ ਕੀ ਆ, ਹੈਂ? ਆਹ ਸਲਵਾਰ ਸੂਟ ਮਾੜੇ ਲੱਗਦੇ ਤੈਨੂੰ? ਕਿੱਡੀ ਸ਼ਹਿਰਨ ਬਣੀ ਆ ਵੱਡੀ ਚੰਦਰੀ। ਨੀ ਤੇਰੀ ਇੱਥੇ ਸ਼ੂਟਿੰਗ ਚੱਲਣ ਡਈ ਆ, ਕਿੱਦਾਂ ਵਾਲ ਖਿਲਾਰ ਖਿਲਾਰ ਕੇ ਕੋਠੇ ਤੇ ਫਿਰਨ ਡਈ ਆ ਤੂੰ।
ਮੰਮੀ, ਐਵੇਂ ਰੌਲਾ ਨਾ ਪਾਓ, ਪਿੰਦਰ ਕਿੱਥੇ ਆ? ਅਸੀਂ ਘੁੰਮਣ ਜਾਣਾ ਵਾ।
ਨੀ ਤੈਨੂੰ ਤੇ ਮੈਂ ਘੁਮਾਉਣੀ ਆ, ਚੱਲ ਹਾਂ ਇੱਧਰ ਚੱਲ।
ਹਾਏ ਹਾਏ ਮੰਮੀ, ਕੀ ਹੋ ਗਿਆ ਵਾ?
ਇੱਧਰ ਆ, ਚੱਲ ਹਾਂ ਇੱਧਰ, ਇੱਥੇ ਮਰ, ਹੈਂ? ਨਾ ਕੋਠੇ ਤੇ ਕਰਨ ਚੜ੍ਹੀ ਸੀਗੀ?
ਮੰਮੀ, ਕੀ ਹੋ ਗਿਆ ਵਾ? ਤੁਸੀਂ ਤੇ ਮੇਰੇ ਪੇਸ਼ ਹੀ ਪੈ ਗਏ ਹੋ।
ਨਾ ਕੀ ਹੋ ਗਿਆ ਵਾ, ਹੈਂ? ਨਾ ਤੈਨੂੰ ਪਤਾ ਨਹੀਂ ਲੱਗਦਾ, ਤੂੰ ਸਹੁਰੇ ਆਈ ਆ, ਸਹੁਰੇ, ਆਪਣੇ ਪਿਓ ਦੇ ਘਰ ਨੀ ਗੀ, ਠੀਕ ਵਾ ਨਾ? ਥੋੜ੍ਹੀ ਬਹੁਤੀ ਸਾਡੀ ਇੱਜ਼ਤ ਦਾ ਖਿਆਲ ਰੱਖ, ਜਿਹੜੀ ਰੋਲਦੀ ਫਿਰਦੀ ਕੋਠੇ ਚੜ੍ਹ ਚੜ੍ਹ ਕੇ ਤੂੰ।
ਤੁਹਾਡੀ ਮੰਮੀ ਕੋਠੇ ਤੇ ਚੜ੍ਹਨਾ ਹੀ ਇੱਜ਼ਤ ਰੁਲ ਗਈ ਆ।
ਮੇਰੀ ਨਾ ਗੱਲ ਸੁਣ, ਪਹਿਲਾਂ ਆੜੇ ਵਾਲ ਵਾ ਨਾ, ਇੱਧਰ ਕਰ, ਇੱਧਰ ਕਰ।
ਹਾਏ ਹਾਏ ਮੰਮੀ, ਰਹਿਣ ਦੋ, ਕਿੰਨੇ ਸੋਹਣੇ ਲੱਗਣ ਡਏ ਆ।
ਇੱਧਰ ਹੋ, ਤੇਰੇ ਤੇ ਮੈਂ ਸੋਹਣੇ ਲਾਉਣੀ ਆ ਨਾ।
ਮੈਂ ਆਪੇ ਕਰ ਲੈਂਦੀ, ਤੁਹਾਨੂੰ ਨਹੀਂ ਜਾਚ ਆਉਣੀ ਕਰਨ ਦੀ।
ਕਰ ਜੂੜਾ, ਜਾਚ ਨਹੀਂ ਆਉਣੀ ਮੈਨੂੰ ਨਾ, ਮੈਂ ਤਾਂ ਕਦੇ ਜੂੜੇ ਨਹੀਂ ਨਾ ਕੀਤੇ, ਹੈਂ?
ਜੇ ਕਿਤੇ ਮੈਂ ਤੇਰੇ ਵਾਲ ਖੁੱਲੇ ਵੇਖ ਲਏ ਨਾ ਹੁਣ, ਤੇ ਵੇਖੀਂ ਫਿਰ ਤੇਰਾ ਮੈਂ ਬਣਾਉਣੀ ਕੀ ਆ।
ਮੰਮੀ, ਕਿੰਨਾ ਸੋਹਣਾ ਮੈਂ ਕੀਤਾ ਏ, ਜਲੂਸ ਕੱਢ ਕੇ ਰੱਖਤਾ ਤੁਸੀਂ ਮੇਰਾ।
ਜਲੂਸ ਕੱਢਤਾ ਵਾ।
ਏਦਾਂ ਹੀ ਸੋਹਣੇ ਲੱਗਦੇ ਨੇ।
ਆ ਫੇਰ ਖਿਲਾਰ ਲੈ। ਨਾ ਤੂੰ ਚਾਹੁੰਦੀ ਕੀ ਆ, ਇਹ ਦੱਸ ਦੇ ਮੈਨੂੰ। ਅੱਗੇ ਘੱਟ ਹੋਈ ਆ ਸਾਡੀ ਹੋਣੀ ਏ ਜਿਹੜੀ ਹੋਰ ਕਰਾਉਣੀ ਆ?
ਮੰਮੀ, ਕੁਛ ਨਹੀਂ ਹੁੰਦਾ ਤੁਹਾਡੀ ਇੱਜ਼ਤ ਨੂੰ।
ਕੁਛ ਨਹੀਂ ਹੁੰਦਾ ਤੁਹਾਡੀ ਇੱਜ਼ਤ ਨੂੰ। ਹੁਣ ਰਹਿ ਵੀ ਕੀ ਗਿਆ ਬਾਕੀ? ਜਿਹੜਾ ਰਹਿੰਦੀ ਖੁੰਦੀ ਉਹ ਵੀ ਸਾਡੀ ਕਰਦੇ ਬਰਬਾਦ ਹੈ। ਇਸੇ ਕੰਮ ਨੂੰ ਤੇ ਆਈ ਆ ਸਾਡੇ ਘਰ ਤੂੰ ਵੀ ਮੈਂ ਰਹਿਣ ਕੱਖ ਨਹੀਂ ਦੇਣਾ। ਕਰਦੀ ਕੀ ਫਿਰਦੀ ਆ ਇਹ? ਕਿੱਡੀ ਅੱਗ ਲੱਗੀ ਇਹਦੀ ਜੀਨ ਨੂੰ।
ਮੇਰੀ ਗੱਲ ਸੁਣ, ਉਹ ਤੀਜੇ ਪਿੰਡ ਤੇਰਾ ਰੌਲਾ ਜਾਂਦਾ, ਕੀ ਹੋ ਗਿਆ ਵਾ?
ਇੱਧਰ ਵੇਖੋ।
ਕੁੜੀਏ, ਗੱਲ ਸੁਣ ਲੈ ਮੇਰੀ, ਆਹ ਨਹੀਂ ਉਹ ਕੰਮ ਇੱਥੇ ਚੱਲਣੇ, ਠੀਕ ਨਹੀਂ? ਪਹਿਲੇ ਜਿਹੜੇ ਲੀੜੇ ਨੇ ਉਹ ਪਾਇਆ ਕਰ।
ਆ ਵੇਖ ਤੇ ਲਓ ਫਿਰ, ਪਾ ਕੇ ਨਾ ਤਾਂ ਟੰਮਣੇ ਤੇ ਚੜ੍ਹੀ ਆ।
ਉਹ ਤੇਰਾ ਭਲਾ ਜੇ, ਕੋਠੇ ਤੇ ਵੀ ਗਈ ਸੀ?
ਆਹੋ, ਮਾਰ ਵਾਲ ਖੁੱਲੇ ਛੱਡ ਕੇ ਆਲੇ ਦੁਆਲੇ ਫਿਰਨ ਡਈ ਆ ਵੀ ਵੇਖ ਲਓ ਸਾਰੇ ਜਣੇ ਮੈਨੂੰ, ਹੈਂ? ਹੱਦ ਹੋ ਗਈ ਇਹਦੇ ਵਾਲੀ।
ਵੇਖ ਪੁੱਤ, ਰਿਹਾ ਤੇ ਪਹਿਲੋਂ ਹੀ ਸਾਡਾ ਕੱਖ ਨਹੀਂਗਾ। ਤੇਰੇ ਗਾੜੀ ਹੱਥ ਜੋੜ ਕੇ ਬੇਨਤੀ ਆ, ਲਿਬਾਸ ਪਾਉਣਾ ਬੰਦ ਕਰ ਲਾ।
ਆ ਹੱਥ ਨਾ ਜੋੜੋ, ਹੱਥ ਜੋੜਦੇ ਫਿਰਦੇ ਆ। ਓਦਾਂ ਗੱਲ ਕਰੋ ਇਹਦੇ ਨਾਲ। ਹੱਥ ਜੋੜਨ ਡੇ ਕਿੱਡੇ ਇਹਦੇ ਗਾੜੀ ਮਹਾਰਾਣੀ ਜੋ ਆਈ ਐ।
ਅੱਜ ਤੇ ਗਲਤੀ ਹੋ ਗਈ ਹੈ ਨਾ, ਤੇ ਗਾਂਹ ਤੋਂ ਨਾ ਕਰੀਂ, ਤੈਨੂੰ ਮੈਂ ਦੱਸਾਂ ਗੱਲ। ਇਹ ਤੁਹਾਡੇ ਉਧਰੇ ਪਿੰਡਾਂ 'ਚ ਰਿਵਾਜ ਚੱਲਦਾ, ਇੱਥੇ ਨਹੀਂ ਕਾ ਚੱਲਦਾ ਇੱਥੇ।
ਸਾਡੇ ਪਿੰਡ ਨੀ ਰਿਵਾਜ ਹੈਗੇ ਇਹੋ ਜਿਹੇ।
ਆਹੋ।
ਹਾਂ, ਆ ਸੂਟ ਸਾਟ ਪਾਇਆ ਕਰ ਤੇ ਸਿਰ ਤੇ ਚੁੰਨੀ ਲਿਆ ਕਰ, ਕਿੱਦਾਂ ਝਾਟਾ ਖਿਲਾਰ ਕੇ ਫਿਰਨ ਡਈ
ਮੇਰੀ ਗੱਲ ਸੁਣ, ਇਹਨੂੰ ਨਾ ਬਹੁਤਾ ਕਹਿ, ਉਹਨੂੰ ਵੀ ਸਮਝਾਈਂ ਕੁਛ, ਪਿੰਦਰ ਆਉਂਦਾ ਤੇ ਉਹ ਕਿਤੇ ਖਾਨੇ 'ਚ ਗੱਲ ਪਾਊਗਾ।
ਉਹ ਤੇ ਖੱਤੇ ਦਾ ਪੁਆੜਾ ਸਾਰਾ, ਉਹ ਤੇ ਨਾਲ ਲੈ ਕੇ ਗਿਆ ਸੀਗਾ।
ਉਹਨੇ ਤੇ ਲਿਆ ਕੇ ਦਿੱਤੇ ਆ।
ਤਾਂ ਹੀ ਤੇ ਭੂਏ ਚੜ੍ਹੀ ਆ। ਵੇਖਾਂ ਕਿੱਦਾਂ ਝਾਟਾ ਖਿਲਾਰ ਕੇ ਬੈਠੀ ਆ। ਮੇਰਾ ਤਾਂ ਜੀ ਕਰਦਾ ਕੈਂਚੀ ਲੈ ਕੇ ਸਾਰੇ ਮੋਂਦਾ ਤੇਰੇ ਮੈਂ। ਪਤਾ ਲੱਗ ਗਿਆ ਤੈਨੂੰ ਫੈਸ਼ਨ ਕਰਨ ਦਾ। ਕਿੱਧਰ ਨੂੰ ਮਟਕਦੀ ਜਾਂਦੀ ਜੀਨਾਂ ਪਾ ਪਾ ਕੇ।
ਉਹ ਬੇੜਾ ਗਰਕ ਤੇ ਤੇਰੇ ਮੁੰਡੇ ਦਾ ਹੋਇਆ ਵਾ, ਬਿੱਲ ਦੇ ਪੈਸੇ ਵੀ ਲਾ ਕੇ ਤੇ ਪੈਂਟ ਦੇ ਲਾ ਕੇ ਆ ਗਏ ਈ ਉਹ।
ਆ ਲਿਆ ਸੁੱਟਣੀਆਂ ਦੋ ਕੁ, ਜਿਹੜੀ ਪਾ ਪਾ ਮਟਕਣ ਡਈ ਆ ਹੁਣ।
ਮੇਰਾ ਤਾਂ ਹੁੰਦਾ ਮਾਰਾਂ ਛਿੱਤਰ ਇਹਦੇ ਮੁੰਡੇ ਦੇ ਸਿਰ 'ਚ ਵੀ ਆਪਣੇ ਦੇ।
ਮਾਰ ਲੋਗੇ ਤੇ ਚੰਗੇ ਰਹਿ ਜਾਓਗੇ, ਨਹੀਂ ਤੇ ਜਲੂਸ ਉਹ ਨਿਕਲਣਾ ਪਿੰਡ ਵਿੱਚ, ਕਿਸੇ ਨੇ ਤੁਹਾਨੂੰ ਕੁਸਕਣ ਨਹੀਂ ਦਿਆ ਕਰਨਾ।
ਉਹ ਇਹਨੇ ਪਵਾਏ ਆ ਤੇ ਲੀੜੇ ਇਹਨੇ ਪਾਏ ਆ, ਹੈਂ? ਉਹੋ ਜਿਹਾ ਲਿਆਉਣ ਵਾਲਾ ਤੇ ਉਹੋ ਜਿਹਾ ਪਾਉਣ ਵਾਲੀ।
ਆ ਮੇਰਾ ਤੇ ਮਨ ਹੀ ਸੜ ਗਿਆ ਵੇਖ ਕੇ, ਸੱਚੀ ਗੱਲ ਆ। ਮੈਂ ਤੇ ਆ ਗੁਆਂਢਣਾਂ ਦੇ ਘਰ ਗਈ ਸੀ ਜਰਾ ਕੁ, ਤੇ ਮੈਂ ਆਈ ਆ ਤੇ ਉੱਤੇ ਮਾਰ ਵੇਖੀ, ਮਾਰ ਫਿਰਨ ਡਈ ਵਾਲ ਖੁੱਲੇ ਛੱਡ ਕੇ।
ਕਿੱਡੀ ਮਾੜੀ ਗੱਲ ਵਾ ਇੱਕ ਖਰਚਾ ਕੀਤਾ ਤੇ ਇੱਕ ਜਲੂਸ ਕੱਢਿਆ ਆਪਣਾ, ਵੇਖੋ।
ਮੈਂ ਤੇ ਭੱਜੀ ਆਈ ਆ ਜਾਣ ਕੇ ਅੰਦਰ ਤਾਰਿਆਂ ਥੱਲੇ। ਆ ਉਡੀਕੋ ਹੁਣ ਆਪਣੇ ਨਮੂਨੇ ਨੂੰ।
ਇਹਨੂੰ ਆ ਲੈਣ ਦੇ ਜਰਾ ਇਹਨੂੰ।
ਸ਼ਨੀ ਪੁੱਤ, ਕੀ ਗੱਲ, ਠੀਕ ਨਹੀਂ ਹੈ?
ਨਹੀਂ, ਠੀਕ ਹੀ ਮੰਮੀ।
ਹਾਂ। ਲੱਗਣ ਤੇ ਮੈਨੂੰ ਇੰਜ ਡਿਆ ਜਿੱਦਾਂ ਤੂੰ ਠੀਕ ਨਹੀਂ ਹੁੰਦਾ।
ਉਹ ਨਹੀਂ, ਏਦਾਂ ਹੀ ਮਾੜਾ ਜਿਹਾ ਬੁਖਾਰ ਜਿਹਾ ਵਾ।
ਤੇ ਪੁੱਤ, ਜਾ ਕੇ ਦਵਾਈ ਲੈ ਆ। ਤੈਨੂੰ ਪਤਾ ਮੁੜ ਕੇ ਸ਼ਾਮਾਂ ਨੂੰ ਓਦਾਂ ਕੋਈ ਡਾਕਟਰ ਨਹੀਂ ਮਿਲਦਾ ਹੈਗਾ, ਤਾਂ ਅਜੇ ਤਾਂ ਟਾਈਮ ਹੈਗਾ ਵਾ।
ਓਏ ਕੁੱਖ ਨਹੀਂ ਆ, ਦਵਾਈ ਦਵਾਈ ਨਹੀਂ ਮੈਂ ਲਿਆਉਣੀ।
ਕਿਉਂ?
ਮੈਂ ਨਹੀਂ ਜਾਣਾ ਬਾਹਰ।
ਸ਼ਰਨ ਪੁੱਤ, ਇੱਧਰ ਆਈਂ ਮੇਰੀ ਧੀ। ਜਾ ਕੇ ਤੇ ਦਵਾਈ ਲੈ ਆ। ਨਿੱਕਾ ਨਿੱਕਾ ਜਿਹੜਾ ਸਰੀਰ ਰੁਕਦਾ ਨਾ, ਇਹ ਚੰਗਾ ਨਹੀਂ ਹੁੰਦਾ ਹੈਗਾ।
ਹਾਂਜੀ ਮੰਮੀ।
ਆ ਵੇਖ ਲੈ, ਠੀਕ ਨਹੀਂ ਹੂੰ ਤੇ ਕਹਿਣ ਡਿਆ ਵੀ ਮੈਂ ਦਵਾਈ ਲੈਣ ਨਹੀਂ ਅਜੇ ਜਾਣਾ, ਮੈਂ ਠੀਕ ਵਾਂ।
ਮੈਂ ਤਾਂ ਸਵੇਰ ਦਾ ਬੜੀ ਵਾਰੀ ਕਿਹਾ ਵਾ, ਮੇਰੀ ਤੇ ਮੰਨਣ ਡਏ, ਤੁਸੀਂ ਕਹਿ ਕੇ ਵੇਖ ਲਓ।
ਕਿੰਨੀ ਵਾਰੀ ਤੈਨੂੰ ਮੈਂ ਕਹਿ ਤਾ, ਤੂੰ ਭਲਾ ਕਿਹੜਾ ਨਿਆਣਾ ਵਾ ਜਿਹੜਾ ਤੈਨੂੰ ਮੈਂ ਚੁੱਕ ਕੇ ਮੋਢੇ ਲਾ ਕੇ ਲੈ ਜਾਂ।
ਓ ਯਾਰ, ਮੇਰਾ ਨਹੀਂ ਜੀ ਕਰਦਾ ਬਾਹਰ ਜਾਣ ਨੂੰ।
ਜਾਓ ਲੈ ਆਓ ਹਾਂ ਇੱਕ ਵਾਰੀ ਦਵਾਈ।
ਇੱਥੇ ਪਈ ਹੋਣੀ ਆ ਮੰਮੀ, ਉਹਨੂੰ ਕਹਾ ਉਹ ਦੇ ਦੇ, ਉਹ ਖਾ ਕੇ ਵੇਖ ਲੈਣਾ, ਜੇ ਠੀਕ ਹੋ ਜਾਊਗਾ, ਨਹੀਂ ਮੈਂ ਸ਼ਾਮਾਂ ਨੂੰ ਵੇਖ ਲੂੰਗਾ ਜਾ ਕੇ।
ਦੱਸ, ਸ਼ਾਮਾਂ ਤਾਂ ਹੁਣ ਤੇਰੀਆਂ ਅੱਜ ਦੀਆਂ ਹਿਸਾਬ ਨਾਲ ਪੁੱਤ ਪਈਆਂ ਹੀ ਆ।
ਕੋਈ ਗੱਲ ਨਹੀਂ, ਇੱਥੇ ਖਰਾਕ ਪਈ ਹੋਣੀ ਕੋਈ ਇੱਕ ਅੱਧੀ, ਉਹ ਵੇਖ ਲਓ।
ਲੈ ਜਾ ਮੇਰੀ ਧੀ, ਪਾਣੀ ਲਿਆ ਨਾ, ਇਹਨੂੰ ਦਵਾਈ ਦੇ ਜਿਹੜੀ ਹੈਗੀ ਹੈ।
ਲਿਆਉਣੀ।
ਵਿਖਾਲ ਦਹੀਂ ਕਿਹੜੀ ਹੋਰ ਨਾ ਕੋਈ ਭੁਲੇਖੇ ਨਾ ਲਿਆਈ। ਤੇ ਮੇਰਾ ਪੁੱਤ ਖਾ ਕੇ ਨਾ ਦਵਾਈ ਤੇ ਘਰੀ ਗਰਮਾਨ ਕਰ ਲੈ, ਨਹੀਂ ਤਾਂ ਉੱਥੇ ਏਸੀ ਵਾਲੇ ਅੰਦਰ ਆ ਜਾ।
ਨਹੀਂ, ਮੈਂ ਠੀਕ ਹਾਂ ਇੱਥੇ।
ਹੂੰ, ਚੱਲ ਕੋਈ ਗੱਲ ਦੀ ਫਿਕਰ ਨਾ ਕਰਿਆ ਕਰ।
ਨਹੀਂ ਨਹੀਂ।
ਚੰਗਾ ਪੁੱਤ ਫਿਰ। ਭਾਈ ਦੱਸ ਤੇ ਭਾਈ ਨਾ ਦੱਸ, ਮੈਂ ਤੇਰੀ ਮਾਂ ਲੱਗਨੀ ਆ, ਮੈਨੂੰ ਸਾਰਾ ਸਮਝ ਵਾ ਤੇ ਤੂੰ ਠੀਕ ਨਹੀਂ ਹੈਗਾ ਤੇ ਲਾਉਣਾ ਬਹਾਨੇ ਆ। ਤੇ ਪੁੱਤ ਰੋਟੀ ਲਿਆਵਾਂ ਤੇਰੇ ਲਈ?
ਨਹੀਂ, ਮੈਂ ਰੋਟੀ ਨਹੀਂ ਖਾਣੀ ਹਲੇ, ਭੁੱਖ ਨਹੀਂ ਹੈਗੀ।
ਹਾਂ, ਤੇ ਟੈਨਸ਼ਨ ਨਾ ਬਹੁਤੀ ਲਿਆ ਕਰ, ਬਿਮਾਰ ਹੋ ਜਾਣਾ ਉਹ ਝੱਟ ਕਰਕੇ।
ਉਹ ਨਹੀਂ, ਟੈਨਸ਼ਨ ਕਾਹਦੀ ਲੈਣੀ ਆ।
ਚੱਲ ਮੈਂ ਵੇਹਨੀ ਆ, ਕੱਲ ਨਹੀਂ ਉਹਦੇ ਹੱਥ ਦਵਾਈ ਤੇ ਖਾ ਕੇ ਘੜੀ ਗਰਮਾਨ ਕਰ ਲੈ ਮੇਰਾ ਪੁੱਤ।
ਠੀਕ ਆ।